ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਉੱਤੇ ਹੋਏ ਹਮਲੇ ਦਾ ਮਾਮਲਾ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਟਨਾ ਉੱਤੇ ਕੀਤਾ ਦੁੱਖ ਦਾ ਇਜ਼ਹਾਰ। ਪੈਂਸਿਲਵੇਨੀਆ ਵਿੱਚ ਟਰੰਪ ਉੱਤੇ ਹੋਇਆ ਸੀ ਹਮਲਾ। ਕੇਂਦਰੀ ਮੰਤਰੀ ਮਨੋਹਰ ਲਾਲ ਨੇ ਦਿੱਲੀ ਦੇ ਸੁਸ਼ਮਾ ਸਵਰਾਜ ਭਵਨ ਵਿੱਚ ਹਰਿਆਣਾ ਵਿੱਚ Chief Minister's Good Governance Associate Programme ਵਿੱਚ ਕੀਤੀ ਸ਼ਮੂਲੀਅਤ। ਕਿਹਾ, ਸ਼ਾਸਨ ਅਤੇ ਪ੍ਰਸ਼ਾਸਨ ਨੂੰ ਦਰਪੇਸ਼ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਨਵੇਂ ਨੌਜਵਾਨ ਪੇਸ਼ੇਵਰਾਂ ਦਾ ਵਿਜ਼ਨ ਬਹੁਤ ਜ਼ਰੂਰੀ। ਪੰਜਾਬ ਵਿੱਚ ਕਾਰ ਦੀ ਸਨਰੂਫ ਤੋਂ ਬਾਹਰ ਨਿਕਲਣ ਤੇ ਪਾਬੰਦੀ, ਪੰਜਾਬ ਪੁਲਿਸ ਨੇ ਜਾਰੀ ਕੀਤੇ ਆਰਡਰ। ਕਾਰ ਦੀ ਸਨਰੂਫ ਤੋਂ ਬਾਹਰ ਨਿਕਲਣ ਉੱਤੇ ਹੋਵੇਗਾ ਚਲਾਨ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਰਿਪਬਲਿਕਨ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਉੱਤੇ ਸ਼ਨੀਵਾਰ ਨੂੰ ਇੱਕ ਰੈਲੀ ਦੌਰਾਨ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ੂਟਰ ਨੇ ਟਰੰਪ ਉੱਤੇ ਕਾਫੀ ਉੱਚੀ ਥਾਂ ਤੋਂ ਗੋਲੀਬਾਰੀ ਕੀਤੀ। ਘਟਨਾ ਦੀ ਜੋ ਵੀਡੀਓ ਸਾਹਮਣੇ ਆਈ ਹੈ, ਉਸ ਵਿੱਚ ਟਰੰਪ ਦੇ ਕੰਨ ਵਿੱਚੋਂ ਖੂਨ ਨਿਕਲਦਾ ਵੇਖਿਆ ਜਾ ਸਕਦਾ ਹੈ। ਗੋਲੀਬਾਰੀ ਤੋਂ ਬਾਅਦ ਹਫੜਾ ਦਫੜੀ ਦਰਮਿਆਨ ਸਾਬਕਾ ਰਾਸ਼ਟਰਪਤੀ ਅਤੇ ਰਿਪਬਲਿਕਨ ਨੇਤਾ ਡੋਨਾਲਡ ਟਰੰਪ ਨੂੰ ਕਾਫਲੇ ਵਿੱਚ ਲਿਜਾਇਆ ਗਿਆ। ਇਸ ਘਟਨਾ ਤੋਂ ਬਾਅਦ ਟਰੰਪ ਖਤਰੇ ਤੋਂ ਬਾਹਰ ਸਨ। ਸੀਕ੍ਰੇਟ ਸਰਵਿਸ ਦੇ ਬੁਲਾਰੇ ਐਂਥਨੀ ਗੁਗਲੇਲਮੀ ਨੇ ਕਿਹਾ ਕਿ ਪੈਂਸਿਲਵੇਨੀਆ ਵਿੱਚ ਅਠੱਤਰ ਸਾਲਾ ਟਰੰਪ ਦੀ ਰੈਲੀ ਵਿੱਚ ਸੁਰੱਖਿਆ ਕਰਮੀਆਂ ਨੇ ਗੋਲੀ ਚਲਾਉਣ ਵਾਲੇ ਨੂੰ ਮਾਰ ਦਿੱਤਾ। ਜਦੋਂ ਸੀਕ੍ਰੇਟ ਸਰਵਿਸ ਦੇ ਕਰਮਚਾਰੀ ਟਰੰਪ ਨੂੰ ਸਟੇਜ ਤੋਂ ਸੁਰੱਖਿਅਤ ਸਥਾਨ ਉੱਤੇ ਲਿਜਾ ਰਹੇ ਸਨ ਤਾਂ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਦੇ ਸਮਰਥਨ ਵਿੱਚ ਨਾਅਰੇਬਾਜ਼ੀ ਕੀਤੀ। ਟਰੰਪ ਨੂੰ ਹਵਾ ਵਿੱਚ ਮੁੱਠੀ ਬੰਦ ਕਰਕੇ ਕੁਝ ਕਹਿੰਦੇ ਹੋਏ ਵੇਖਿਆ ਗਿਆ। ਦੱਸ ਦਈਏ ਕਿ ਇਸ ਘਟਨਾ ਦੀ ਚਾਰੇ ਪਾਸੇ ਨਿੰਦਾ ਹੋ ਰਹੀ ਹੈ। ਬਾਈਡਨ, ਕਮਲਾ ਹੈਰਿਸ, ਸਾਬਕਾ ਰਾਸ਼ਟਰਪਤੀ ਓਬਾਮਾ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ। ਇਸੇ ਤਰ੍ਹਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਟਵੀਟ ਕਰਕੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਕੇਂਦਰੀ ਮੰਤਰੀ ਮਨੋਹਰ ਲਾਲ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਸ਼ਾਸਨ ਅਤੇ ਪ੍ਰਸ਼ਾਸਨ ਨੂੰ ਦਰਪੇਸ਼ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਨਵੇਂ ਨੌਜਵਾਨਾਂ ਦਾ ਵਿਜ਼ਨ ਬਹੁਤ ਜ਼ਰੂਰੀ ਹੈ। ਇਸ ਲਈ ਨੌਜਵਾਨ ਪੇਸ਼ੇਵਰਾਂ ਦੇ ਗਿਆਨ ਦੀ ਵਰਤੋਂ ਕਰਕੇ ਆਧੁਨਿਕ ਲੋੜਾਂ ਮੁਤਾਬਿਕ ਸ਼ਾਸਨ ਚਲਾਉਣਾ ਬਹੁਤ ਜ਼ਰੂਰੀ ਹੈ। ਮਨੋਹਰ ਲਾਲ ਨੇ ਇਹ ਗੱਲ ਬੀਤੀ ਸ਼ਾਮ ਨਵੀਂ ਦਿੱਲੀ ਦੇ ਸੁਸ਼ਮਾ ਸਵਰਾਜ ਭਵਨ ਵਿੱਚ Haryana Chief Minister's Good Governance Associate Programme C M G G A ਦੇ ਅੱਠ ਸਾਲ ਪੂਰੇ ਹੋਣ ਤੇ ਆਯੋਜਿਤ ਇੱਕ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਬੋਲਦਿਆਂ ਕਹੀ। ਸਮਾਰੋਹ ਵਿੱਚ ਉਹਨਾਂ ਦੇ ਸਾਬਕਾ ਗੁੱਡ ਗਵਰਨੈਂਸ ਐਸੋਸੀਏਟ, ਹਰਿਆਣਾ ਦੇ ਸੀਨੀਅਰ ਅਧਿਕਾਰੀ, ਪ੍ਰੋਗਰਾਮ ਦੇ ਨਿੱਜੀ ਖੇਤਰ ਦੇ ਹਿੱਸੇਦਾਰ ਅਤੇ ਪਿਛਲੇ ਪੰਦਰਾਂ ਮਹੀਨਿਆਂ ਤੋਂ ਸੂਬੇ ਵਿੱਚ ਕੰਮ ਕਰ ਰਹੇ ਬਾਈ ਗੁੱਡ ਗਵਰਨੈਂਸ ਐਸੋਸੀਏਟ ਨੇ ਸ਼ਿਰਕਤ ਕੀਤੀ। ਪ੍ਰੋਗਰਾਮ ਵਿੱਚ ਮਨੋਹਰ ਲਾਲ ਨੇ ਹਰਿਆਣਾ ਦੇ ਮੁੱਖ ਮੰਤਰੀ ਦੇ ਸੁਸ਼ਾਸਨ ਸਹਿਯੋਗੀਆਂ ਉੱਤੇ ਕਿਤਾਬਚਾ ਰਿਲੀਜ਼ ਕੀਤਾ।
हाँ मित्रों, Chief Minister Good Governance Associates ये योजना दो हज़ार सोलह में हमने बनाई थी और उसमें पच्चीस सी एम जी जी एस इनको सारे देश भर के लोगों के फार्म लेकर के, उनके एप्लीकेशन लेकर के उनको सिलेक्शन हुई थी। बहुत अच्छे, वेल लर्नेड, वेल टैलेंटेड ऐसे बच्चों की और बहुत बड़ी स्क्रीनिंग अशोका यूनिवर्सिटी के माध्यम से करके हमने करवाई थी। और उनका जो उस समय का काम नया नया काम था, तो भी हमारे जो अधिकारी हैं, चाहे उसमें राकेश गुप्ता थे, अन्य अधिकारी थे, या जो अशोका यूनिवर्सिटी की टीम थी, या उस समय गौरव गोयल जो उस सारे के मेंटर थे, तो उन सब ने मिल करके उनको किस प्रकार से सरकारी योजनाओं को, सरकारी सिस्टम्स को कैसे ज़मीन पर उतारा जाए, जहाँ कोई कमियाँ है उसको कैसे ठीक किया जाए, ये एक प्रकार का नॉन गवर्नमेंट ऑर्गेनाइजेशन के रूप में हमने खड़ा किया। इसका गवर्नमेंट के साथ कोई इस प्रकार का संबंध नहीं था। कुछ डोनर्स थे समाज के अंदर, उन डोनर्स ने उसकी व्यवस्था की और तब एक अच्छा कार्यक्रम जब सफल हुआ तो उसको लगातार चालू रखते हुए सात साल तक हमने इसको चालू रखा है। अब ये सातवें वर्ष का जो कार्य कार्यक्रम है, चुनाव तक ये चलेगा और चुनाव के बाद नई व्यवस्था में अगर हमारे नए सी एम आए हैं उनको चलाना होगा तो चलाएंगे और नहीं चलाना होगा तो आज हमने अपनी ओर से, आ, क्योंकि मेरे कार्यकाल के सारे कार्यक्रम शुरू हुए थे, तो एक प्रकार से उसका कन्वोकेशन आज किया है। मैं इनकी सराहना करता हूं कि जो भी काम इनको बताए हैं, जितने प्रोग्राम हमारे नए नए चले, चाहे उसमें बेटी बचाओ बेटी पढ़ाओ का अभियान था, चाहे उसके अंदर स्वच्छता का विषय था, चाहे उसमें बच्चों का सैनिट बच्चों का हाइजीन का विषय उसमें था, बच्चों के न्यूट्रिशन का विषय था, या सी एम विंडो की बात थी, या इसी प्रकार से अभी जैसे लास्ट में लाल डोरा मुक्त गांव करने का विषय था, वो हमने इसमें चलाया। जितने नए प्रोग्राम हमने शुरू करने होते थे वो सब इनके ज़िम्मे लगाते थे और इसमें जो भी फीडबैक होता था नीचे से वो मिलता था, उसी आधार पर हमारे अधिकारी उसको ठीक करने का प्रयत्न करते थे। बहुत बड़ा इन सिस्टम्स को आगे बढ़ाने में इनका योगदान हमको मिला।
ਆਪ ਸਰਕਾਰ ਵੱਲੋਂ ਇੱਕ ਵਾਰ ਫਿਰ ਤੋਂ ਵਿਕਾਸ ਕਾਰਜਾਂ ਦੀ ਰਫ਼ਤਾਰ ਫੜਦੇ ਹੋਏ ਲਗਾਤਾਰ ਹੀ ਪੰਜਾਬ ਦੇ ਵਿੱਚ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਜਿਸ ਦੇ ਚੱਲਦਿਆਂ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਆਪਣੇ ਹਲਕੇ ਅਜਨਾਲਾ ਦੇ ਵਿੱਚ ਪੱਚੀ ਸਾਲ ਤੋਂ ਟੁੱਟੀ ਸੜਕ ਨੂੰ ਨਵੀਂ ਬਣਾਉਣ ਦਾ ਉਦਘਾਟਨ ਕੀਤਾ ਗਿਆ। ਇਹ ਸੜਕ ਅਜਨਾਲਾ ਤੋਂ ਲੋਪੋਕੇ ਅਟਾਰੀ ਤੱਕ ਜਾਵੇਗੀ। ਇਸ ਸੜਕ ਨੂੰ ਬਣਾਉਣ ਦੇ ਵਿੱਚ ਠੇਕੇਦਾਰ ਨੂੰ ਤਿੰਨ ਮਹੀਨੇ ਤੱਕ ਦਾ ਸਮਾਂ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਸਰਕਾਰ ਦੁਬਾਰਾ ਬਣੇਗੀ। ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਬੀਤੇ ਦਿਨ ਪੁਲਿਸ ਵੱਲੋਂ ਨਸ਼ੇ ਦੇ ਮਾਮਲੇ ਵਿੱਚ ਗ੍ਰਿਫਤਾਰ ਕਰਨ ਸੰਬੰਧੀ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਕੋਈ ਵੀ ਵਿਅਕਤੀ ਨਸ਼ਾ ਕਰਦਾ ਅਗਰ ਪਾਇਆ ਗਿਆ ਤਾਂ ਪੁਲਿਸ ਉਸ ਦੇ ਉੱਪਰ ਆਪਣੀ ਕਾਰਵਾਈ ਕਰੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਪੂਰੇ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾਣਾ ਚਾਹੀਦਾ ਹੈ।
ਇਹ ਜਿਹੜਾ ਰੋਡ ਹੈ, ਇਹ ਇੱਥੋਂ ਸ਼ੁਰੂ ਹੋ ਕੇ ਪੱਚੀ ਕਿਲੋਮੀਟਰ ਦੂਰ ਚੋਗਾਵਾਂ ਵਣੀਏ ਕੇ ਤੱਕ, ਇਹ ਬਹੁਤ ਚਿਰ ਦਾ ਜਿਹੜਾ ਖਰਾਬ ਸੀਗਾ।
ਇਹ ਅੱਗੇ ਵੀ ਲੋਕਾਂ ਕੋਲ ਲੰਘਿਆ ਨਹੀਂ ਜਾਂਦਾ, ਆਪਣਾ ਨਾਲੇ ਸ਼ਹਿਰ ਦੀ ਵੀ ਆਪਣੀ ਵੀ ਹੱਦ ਆ, ਬਹੁਤ ਆਪਣਾ ਹੀ ਸਾਰਾ ਇਲਾਕਾ ਦਾ ਵੀ ਆਪਣਾ ਹੀ ਆ, ਅਟਾਰੀ ਤੱਕ ਇਹ ਬਣਨੀ ਆ। ਸੋ ਇਹਦਾ ਕੰਮ ਜਿਹੜਾ ਸ਼ੁਰੂ ਹੋ ਗਿਆ, ਕਾਫੀ ਚਿਰ ਦੇ ਲੋਕਾਂ ਦੀ ਵੇਟ ਸੀਗੀ, ਬੜਾ ਰਸਤੇ ਦੇ ਵਿੱਚ ਪ੍ਰੋਬਲਮ ਸੀਗੀ, ਸ਼ਹਿਰ ਵਾਸੀ ਬੜਾ ਚਿਰ ਦੇ ਕਹਿੰਦੇ ਸੀਗੇ। ਸੋ ਇਹ ਅੱਜ ਅਸੀਂ ਬਕਾਇਦਾ ਇਹਦਾ ਕੰਮ ਸ਼ੁਰੂ ਕਰਤਾ। ਮੇਰੇ ਨਾਲ ਚੀਫ ਸਾਹਿਬ, ਸਾਡੇ ਐਸਸੀ ਸਾਹਿਬ ਇੰਦਰਜੀਤ ਸਿੰਘ ਹੋਣੀ, ਸਾਡੇ ਦਿਆਲ ਸ਼ਰਮਾ ਜੀ ਐਕਸੀਅਨ ਐਸਡੀਓ ਸਾਹਿਬ ਮੱਤਿਆ ਮੱਤੇ ਨੰਗਲ ਜੀ, ਸਾਰੇ ਅਫਸਰ ਆਏ ਆ। ਅੱਗੇ ਜਿਹੜਾ ਮਾਲ ਮਤਲਬ ਲੱਥ ਰਿਹਾ, ਔਰ ਇਹ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਤਿੰਨਾਂ ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦਿਆਂਗੇ। ਤਿੰਨ ਮਹੀਨਿਆਂ ਦੇ ਵਿੱਚ ਇਹ ਬਹੁਤ ਵਧੀਆ ਰੋਡ ਜਿਹੜੀ ਆ ਇਹ ਵਨ ਰੋਡ ਬਣ ਜੂਗੀ। ਜੋ ਵਾਅਦਾ ਅਜਨਾਲੇ ਦੇ ਲੋਕਾਂ ਨਾਲ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਚਾਰ ਚੁਫੇਰੇ ਅਜਨਾਲੇ ਦੇ ਜਿਹੜੀਆਂ ਸੜਕਾਂ ਏ ਵਨ ਬਣਾਵਾਂਗੇ, ਡੇਰਾ ਰੋਡ ਵੀ ਠੀਕ ਹੋ ਗਈ ਆ, ਫਤਿਹਗੜ੍ਹ ਚੂੜੀਆਂ ਰੋਡ ਵੀ ਠੀਕ ਹੋ ਗਈ ਆ, ਤੇ ਇਹ ਰਹਿ ਗਈ ਸੀਗੀ, ਇਹ ਵੀ ਅੱਜ ਸ਼ੁਰੂ ਹੋ ਗਈ। ਅਗਲੇ ਤਿੰਨ ਮਹੀਨਿਆਂ ਦੇ ਵਿੱਚ ਏ ਵਨ ਜਿਹੜੀ ਬਣ ਜੂਗੀ। ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦਿਆਂ ਥੋੜ੍ਹੀ ਜਿਹੀ ਪ੍ਰੋਬਲਮ ਆਊਗੀ, ਵਿਘਨ ਪਊਗਾ ਆਵਾਜਾਈ ਦੇ ਵਿੱਚ, ਕਈ ਕੁਝ ਹੋਊਗਾ, ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ। ਜਿੱਦਾਂ ਉਹਨਾਂ ਸੜਕਾਂ ਦਾ ਹੋਇਆ, ਜਿੱਦਾਂ ਉੱਧਰ ਸੜਕਾਂ ਵਧੀਆ ਬਣੀਆਂ, ਇੱਦਾਂ ਦੀਆਂ ਆਪਾਂ ਇੱਧਰ ਬਣਾਉਣੀਆਂ। ਜਿੱਥੇ ਕਿਤੇ ਨਾਲਾ ਨੂਲਾ ਬਣਨਾ, ਆਪ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਸੋ ਜਿਹੜਾ ਅਸੀਂ ਵਾਅਦਾ ਕੀਤਾ ਸੀ ਵੋਟਾਂ ਲੈਣ ਲਈ, ਉਹ ਵਾਅਦੇ ਅਸੀਂ ਜਿਹੜੇ ਆ ਉਹ ਪੂਰੇ ਕਰ ਰਹੇ ਹਾਂ। ਨਸ਼ਾ ਤਾਂ ਵੇਖੋ ਜੀ ਕੋਈ ਵੀ ਕਰਦਾ, ਉਹ ਕੋਈ ਕਿਸੇ ਵਿਸ਼ੇਸ਼ ਬੰਦੇ ਦੀ ਗੱਲ ਨਹੀਂ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ। ਮਾਨ ਸਾਹਿਬ ਨੇ ਕਿਹਾ ਕਿ ਇਕੱਤੀ ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ। ਅਫਸਰਾਂ ਦੀਆਂ ਸਖਤ ਡਿਊਟੀਆਂ ਲੱਗੀਆਂ। ਕੋਈ ਚੀਜ਼ਾਂ ਮੈਂ ਬੋਲ ਨਹੀਂ ਸਕਦਾ, ਉਹ ਵੀ ਅਗਲੇ ਦਿਨ ਤੁਹਾਨੂੰ ਪਤਾ ਲੱਗੂਗਾ, ਉਹ ਵੀ ਹੋਣਗੀਆਂ। ਅਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਵੀ ਨਸ਼ਾ ਖਤਮ ਕਰਾਂਗੇ, ਪਰ ਇਹ ਵੀ ਸੋਚਣਾ, ਕੋਈ ਵੀ ਹੋਵੇ, ਇਹ ਵੀ ਨਾਲ ਸੋਚਣਾ ਪਊ ਵੀ ਨਸ਼ਾ ਪਿਛਲੇ ਵੀਹ ਪੱਚੀ ਸਾਲ ਤੋਂ ਆਇਆ, ਇਹਨੂੰ ਖਤਮ ਕਰਦਿਆਂ ਵੀ ਟਾਈਮ ਲੱਗੂਗਾ, ਇਹਦੀਆਂ ਜੜ੍ਹਾਂ ਬੜੀਆਂ ਡੂੰਘੀਆਂ, ਔਰ ਖਤਮ ਕਰਕੇ ਛੱਡਾਂਗੇ, ਤੁਸੀਂ ਘਬਰਾਓ।
ਪੰਜਾਬ ਵਿੱਚ ਹੁਣ ਲਗਜ਼ਰੀ ਗੱਡੀਆਂ ਦੇ ਉੱਪਰ ਬਣੇ ਸਨਰੂਫ ਵਿੱਚੋਂ ਨਿਕਲਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਅਜਿਹਾ ਕਰਨ ਦੀ ਸੂਰਤ ਵਿੱਚ ਪੰਜਾਬ ਪੁਲਿਸ ਚਲਾਨ ਦੇ ਨਾਲ-ਨਾਲ ਪਰਚਾ ਵੀ ਦਰਜ ਕਰ ਸਕਦੀ ਹੈ। ਇਸ ਸੰਬੰਧੀ ਲਿਖਤੀ ਹੁਕਮ ਜਾਰੀ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਵਧੀਕ ਡਾਇਰੈਕਟਰ ਜਨਰਲ ਨੇ ਇਸ ਸੰਬੰਧੀ ਸਾਰੇ ਪੁਲਿਸ ਕਮਿਸ਼ਨਰਾਂ ਅਤੇ ਐਸਐਸਪੀ ਨੂੰ ਪੱਤਰ ਜਾਰੀ ਕੀਤਾ ਹੈ। ਪੱਤਰ ਵਿੱਚ ਕਿਹਾ ਗਿਆ ਕਿ ਬੱਚੇ ਕਾਰਾਂ ਦੀ ਛੱਤ ਉੱਤੇ ਸਨਰੂਫ ਰਾਹੀਂ ਨਿਕਲਦੇ ਨੇ ਅਤੇ ਨੈਸ਼ਨਲ ਹਾਈਵੇ, ਸੂਬੇ ਅਤੇ ਸ਼ਹਿਰ ਵਿੱਚ ਰੌਲਾ ਪਾਉਂਦੇ ਨੇ, ਜਿਸ ਕਾਰਨ ਡਰਾਈਵਰਾਂ ਦਾ ਧਿਆਨ ਭਟਕ ਜਾਂਦਾ ਤੇ ਹਾਦਸੇ ਦਾ ਡਰ ਬਣਿਆ ਰਹਿੰਦਾ ਹੈ। ਇਸ ਤਹਿਤ ਪੰਜਾਬ ਦੇ ਸਮੂਹ ਪੁਲਿਸ ਕਮਿਸ਼ਨਰਾਂ ਅਤੇ ਸੀਨੀਅਰ ਪੁਲਿਸ ਕਪਤਾਨਾਂ ਨੂੰ ਆਦੇਸ਼ ਜਾਰੀ ਕੀਤੇ ਗਏ ਨੇ ਕਿ ਆਪਣੇ ਅਧੀਨ ਤਾਇਨਾਤ ਮੁਲਾਜ਼ਮਾਂ ਤੇ ਟ੍ਰੈਫਿਕ ਕਰਮਚਾਰੀਆਂ ਨੂੰ ਹਦਾਇਤ ਕੀਤੀ ਜਾਵੇ ਕਿ ਜੇਕਰ ਕੋਈ ਵਹੀਕਲ ਕਾਰ ਵਿੱਚ ਸਨਰੂਫ ਵਿੱਚ ਖੜਾ ਨਜ਼ਰ ਆਉਂਦਾ ਤਾਂ ਉਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਪਟਿਆਲਾ ਦੇ ਧਰੇੜੀ ਜੱਟਾਂ ਟੋਲ ਪਲਾਜ਼ੇ ਉੱਤੇ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਇਸ ਵਿੱਚ ਇੱਕ ਨੌਜਵਾਨ ਗੋਲੀ ਚਲਾਉਂਦਾ ਨਜ਼ਰ ਆ ਰਿਹਾ ਹੈ। ਇਹ ਘਟਨਾ ਦੇਰ ਰਾਤ ਦੀ ਦੱਸੀ ਜਾ ਰਹੀ ਹੈ, ਜਦੋਂ ਜਲਦੀ ਲੰਘਣ ਦੇ ਚੱਕਰ ਵਿੱਚ ਟੋਲ ਵਾਲੀ ਲਾਈਨ ਵਿੱਚ ਖੜੇ ਕਾਰ ਸਵਾਰ ਨੌਜਵਾਨ ਨੇ ਟੋਲ ਕਰਮੀਆਂ ਦੇ ਨਾਲ ਪਹਿਲਾਂ ਬਹਿਸ ਕੀਤੀ ਅਤੇ ਫਿਰ ਗੱਡੀ ਵਿੱਚੋਂ ਉਤਰ ਕੇ ਟੋਲ ਕਰਮੀ ਉੱਤੇ ਫਾਇਰਿੰਗ ਕੀਤੀ। ਗਨੀਮਤ ਰਹੀ ਕਿ ਉਸ ਦਾ ਬਚਾਅ ਹੋ ਗਿਆ।
आज रात ही लगा लो आप, बारह बज के पाँच मिनट पे कुछ एक गाड़ी आई, उसमें दो बंदे थे, उसके आगे दो गाड़ियां खड़ी थी। उसको लगभग लगभग एक मिनट लग गया। पीछे वाली गाड़ी से एक लड़का उतर के आया, उसने बहस स्टार्ट कर दी अपने ऑपरेटर के साथ। उसके बाद ऑपरेटर ने बोला, सर इसके साथ मतलब फास्टैग एक्टिव नहीं है, आप दूसरी लाइन में ले लीजिए। उसने बोला, मैं मुलाजिम हूँ, ਛੇਤੀ ਕੱਢੋ। तो वो लड़का बोला, सर आप साइड वाली लाइन से ले लो। इस बात पे बहस हुई, बहस भी ज़्यादा नहीं हुई। इसी बात पे लड़के ने रिवॉल्वर निकाला और सीधी मेरे ऑपरेटर की तरफ चला दी। वो भगवान का शुक्र है वो लड़का बच गया, नहीं उसकी पूरी मंशा थी कि उसके ऊपर ही चलानी है गोली।
कितने राउंड फायर हुए?
उसने एक फायर किया है सर, दूसरा करने की कोशिश करी, आसपास जो मेरे मुलाजिम थे उन्होंने उसको रोक दिया।
कौन सा मुलाजिम था, कौन क्या मुलाजिम, किस चीज़ का मुलाजिम था?
मेरा सर टोल कलेक्टर जो बूथ ऑपरेट करता है टोल पे, वो था।
नहीं नहीं।
ਕੰਪਲੇਂਟ मैंने ਦੇ ਦੀ ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ। ਇਹਨਾਂ ਵੱਲੋਂ ਪੂਰੀ ਉਮੀਦ ਹੈ ਕਿ ਵਧੀਆ ਕਾਰਵਾਈ ਕਰਨਗੇ।
ਪੰਜਾਬ ਪੁਲਿਸ ਅਤੇ ਗੈਂਗਸਟਰ ਦਰਮਿਆਨ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਬਨੂੜ ਵਿੱਚ ਪੁਲਿਸ ਮੁਕਾਬਲੇ ਵਿੱਚ ਵਿਦੇਸ਼ ਵਿੱਚ ਬੈਠੇ ਨਾਮੀ ਗੈਂਗਸਟਰ ਦੇ ਸਾਥੀ ਤੇ ਗੋਲੀ ਲੱਗੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਦੇ ਧਰੇੜੀ ਜੱਟਾਂ ਟੋਲ ਪਲਾਜ਼ੇ ਉੱਤੇ ਫਾਇਰਿੰਗ ਦੇ ਤਾਰ ਇਸ ਘਟਨਾ ਦੇ ਨਾਲ ਜੋੜੇ ਜਾ ਰਹੇ ਨੇ। ਫਿਲਹਾਲ ਹੋਰ ਵੇਰਵਿਆਂ ਦੀ ਉਡੀਕ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਗਠਿਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਸੜਕਾਂ ਉੱਤੇ ਘੁੰਮਦੀਆਂ ਨਜ਼ਰ ਆ ਰਹੀਆਂ ਨੇ ਤੇ ਇਹਨਾਂ ਗੱਡੀਆਂ ਵਿੱਚ ਕੈਮਰੇ ਅਤੇ ਸਪੀਡ ਰਡਾਰ ਫਿੱਟ ਨੇ ਅਤੇ ਐਸਐਸਐਫ ਕਰਮਚਾਰੀਆਂ ਦੀ ਵਰਦੀ ਉੱਤੇ ਵੀ ਕੈਮਰੇ ਲੱਗੇ ਹੋਏ ਨੇ, ਜੋ ਲੋੜ ਪੈਣ ਤੇ ਇਹਨਾਂ ਤੋਂ ਫੁਟੇਜ ਲਈ ਜਾ ਸਕੇ। ਐਸਐਸਐਫ ਦੇ ਵੱਖ-ਵੱਖ ਰੂਟ ਬਣਾਏ ਗਏ ਨੇ ਤੇ ਸੜਕੀ ਹਾਦਸਾ ਹੋਣ ਉੱਤੇ ਗੱਡੀਆਂ ਤੁਰੰਤ ਪਹੁੰਚ ਕੇ ਜ਼ਖਮੀ ਨੂੰ ਹਸਪਤਾਲ ਵਿੱਚ ਪਹੁੰਚਾਉਣ ਦਾ ਕੰਮ ਕਰਦੀਆਂ ਨੇ। ਗੱਡੀਆਂ ਵਿੱਚ ਫਸਟ ਏਡ ਦਾ ਸਮਾਨ ਵੀ ਮੌਜੂਦ ਰਹਿੰਦਾ। ਰੂਟ ਨੰਬਰ ਤਰਵੰਜਾ ਨੌ ਸੌ ਦੋ ਦੇ ਇੰਚਾਰਜ ਪਰਮਜੀਤ ਸਿੰਘ ਨੇ ਮਾਨਸਾ ਵਿੱਚ ਦੱਸਿਆ ਕਿ ਕੋਈ ਵੀ ਹਾਦਸਾ ਹੋਣ ਤੇ ਤੁਰੰਤ ਸਹਾਇਤਾ ਲਈ ਉਹਨਾਂ ਦੀ ਟੀਮ ਤਿਆਰ ਰਹਿੰਦੀ ਹੈ ਤੇ ਹਾਦਸਿਆਂ ਵਿੱਚ ਬਹੁਤ ਕੀਮਤੀ ਜਾਨਾਂ ਬਚਾਉਣ ਵਿੱਚ ਉਹ ਹੁਣ ਤੱਕ ਕਾਮਯਾਬ ਰਹੇ ਨੇ।
ਇਹ ਗੱਡੀ ਨਾਲ ਜੀ ਸਾਡਾ ਕੰਮ ਆ ਭਾਈ ਦੇਸੇ ਤੋਂ ਲੈ ਕੇ ਢੈਪੀ ਹੱਦ ਤੱਕ ਆਪਣੇ। ਜੇ ਕੋਈ ਐਕਸੀਡੈਂਟ ਵਗੈਰਾ ਹੁੰਦਾ, ਕੰਟਰੋਲ ਰੂਮ ਤੋਂ ਫੋਨ ਆਉਂਦਾ, ਇੱਕ ਸੌ ਬਾਰਾਂ ਤੋਂ ਫੋਨ ਆਉਂਦਾ ਸਾਨੂੰ, ਉਹਦੇ ਤੁਰੰਤ ਅਸੀਂ ਮੌਕੇ 'ਤੇ ਪਹੁੰਚਦੇ ਹਾਂ। ਜਾਂ ਕੋਈ ਆਮ ਪਬਲਿਕ ਦਾ ਬੰਦਾ ਰਾਹੀ ਜਾਂਦਾ ਦੱਸਦਾ ਸਾਨੂੰ ਵੀ ਉੱਥੇ ਐਕਸੀਡੈਂਟ ਹੋਇਆ, ਉਦੋਂ ਅਸੀਂ ਮੌਕੇ 'ਤੇ ਪਹੁੰਚ ਕੇ ਉਹਦੀ ਦੇਖਭਾਲ ਕਰਕੇ ਨੇੜੇ ਦੇ ਹਸਪਤਾਲ 'ਚ ਦਾਖਲ ਕਰਾਇਆ ਜਾਂਦਾ ਜੀ।
ਇਹ ਰੂਟ ਬਣਾਏ ਨੇ ਸਰਕਾਰ ਨੇ, ਕਿਹੜਾ ਰੂਟ ਹੈ ਤੁਹਾਡਾ ਇਹ?
ਇਹ ਇਹ ਰੂਟ ਨੰਬਰ ਹੈਗਾ ਜੀ ਤਰਵੰਜਾ ਨੌ ਸੌ ਦੋ, ਢਾਈ ਤੋਂ ਲੈ ਕੇ ਭਾਈ ਦੇਸਾ।
ਢਾਈ ਤੋਂ ਭਾਈ ਦੇਸੇ ਤੱਕ।
ਹਾਂਜੀ।
ਤੇ ਮੁਲਾਜ਼ਮਾਂ ਦੇ ਕਹਿੰਦੇ ਵਰਦੀਆਂ ਵਗੈਰਾ, ਵਰਦੀਆਂ ਤੇ ਕੈਮਰੇ ਵਗੈਰਾ ਲੱਗਣਗੇ, ਸੀਐਮ ਸਾਹਿਬ ਕਹਿੰਦੇ ਸੀ, ਉਹ ਕੀ ਸਿਸਟਮ ਉਹਦੇ ਬਾਰੇ ਦੱਸ ਦਿਓ।
ਉਹ ਕੈਮਰੇ ਵੀ ਹੈਗੇ ਆ ਜੀ, ਉਹ ਕੁੜੀਆਂ ਕੋਲ ਕੈਮਰਾ, ਉਹ ਇੱਕ ਕੁੜੀ ਲਾ ਕੇ ਰੱਖਦੀ ਹੈ ਕੈਮਰਾ, ਜਦੋਂ ਐਕਸੀਡੈਂਟ ਵਗੈਰਾ ਚੱਕਦੇ ਆ ਉਹ ਸਾਰੀ ਵਿੱਚ ਰਿਕਾਰਡਿੰਗ ਵਗੈਰਾ ਫੋਟੋ ਸਭ ਹੁੰਦੀ ਹੈ।
ਹੂੰ।
ਕਾਦੀਆਂ ਵਿੱਚ ਬਾਬਾ ਨੁਮਾ ਨੌਸਰਬਾਜ਼ ਨੇ ਮਹਿਲਾ ਸਾਥੀ ਦੇ ਨਾਲ ਮਿਲ ਕੇ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਚੂੜੀਆਂ ਅਤੇ ਕੰਨਾਂ ਦੀਆਂ ਵਾਲੀਆਂ ਉਤਰਵਾਈਆਂ ਅਤੇ ਫਰਾਰ ਹੋ ਗਿਆ। ਬਜ਼ੁਰਗ ਮਹਿਲਾ ਲਲਿਤਾ ਅਨੁਸਾਰ ਸ਼ਾਇਦ ਨੌਸਰਬਾਜ਼ ਵੱਲੋਂ ਉਸ ਨੂੰ ਹਿਪਨੋਟਾਈਜ਼ ਕੀਤਾ ਗਿਆ ਸੀ, ਜਿਸ ਕਾਰਨ ਉਸਨੇ ਖੁਦ ਹੀ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਨੂੰ ਦੇ ਦਿੱਤੇ ਅਤੇ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਲਲਿਤਾ ਦੀ ਨੂੰਹ ਮੀਨੂ ਨੇ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਬਜ਼ੁਰਗ ਨੌਸਰਬਾਜ਼ ਅਤੇ ਉਸ ਦੇ ਨਾਲ ਆਈ ਔਰਤ ਦੀ ਭਾਲ ਸ਼ੁਰੂ ਕੀਤੀ ਗਈ ਹੈ।
ਬਸ ਮੰਮੀ ਏਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਹਾਂ, ਕਿ ਅਚਾਰ ਪਾ ਲੈਂਦੇ ਹਾਂ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ, ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਨੂੰ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ, ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਏਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਏਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਇਸ ਤਰ੍ਹਾਂ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ। ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਜੁਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਬਾਰਾਂ ਬਾਰਾਂ ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਸੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ ਵੀਹ ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ ਵੀਹ ਰੁਪਏ ਲੈ ਕੇ ਗਏ ਸੀ, ਉਹ ਵੀਹ ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ।
ਅੰਮ੍ਰਿਤਸਰ ਦੇ ਗੁਰਦੁਆਰਾ ਟਾਹਲਾ ਸਾਹਿਬ ਵਿਖੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਸਹਿਯੋਗ ਨਾਲ ਨਵੇਂ ਬਣੇ ਕੜਾਹ ਪ੍ਰਸ਼ਾਦ ਦੇ ਕਾਊਂਟਰ ਦਾ ਉਦਘਾਟਨ ਸਿੰਘ ਸਾਹਿਬ ਜਥੇਦਾਰ ਗਿਆਨੀ ਸੁਲਤਾਨ ਸਿੰਘ, ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ, ਟਾਹਲਾ ਸਾਹਿਬ ਗੁਰਦੁਆਰਾ ਦੇ ਮੁੱਖ ਪ੍ਰਬੰਧਕ ਬਾਬਾ ਦਰਸ਼ਨ ਸਿੰਘ, ਪ੍ਰਧਾਨ ਕਸ਼ਮੀਰ ਸਿੰਘ, ਰਣਜੀਤ ਸਿੰਘ ਗੋਲਡੀ ਅਤੇ ਹੋਰ ਮੈਂਬਰਾਂ ਦੀ ਹਾਜ਼ਰੀ ਵਿੱਚ ਕੀਤਾ ਗਿਆ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਇਹਨਾਂ ਦੇ ਪਾਵਨ ਪਵਿੱਤਰ ਮਹਾਨ ਸਥਾਨ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਜਿੱਥੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਸੇਵਾਵਾਂ ਨਿਭਾ ਰਹੇ ਨੇ ਔਰ ਸੰਗਤ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਬੜੀਆਂ ਵੱਡੀਆਂ ਸੇਵਾਵਾਂ ਮਹਾਂਪੁਰਖਾਂ ਵੱਲੋਂ ਕਰਵਾਈਆਂ ਜਾ ਰਹੀਆਂ ਨੇ, ਉੱਥੇ ਹੀ ਮਹਾਂਪੁਰਖ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਉਹਨਾਂ ਵੱਲੋਂ, ਬਾਬਾ ਦਰਸ਼ਨ ਸਿੰਘ ਜੀ ਹੋਰਾਂ ਵੱਲੋਂ ਅੱਜ ਗੁਰਦੁਆਰਾ ਸਾਹਿਬ ਜੀ ਵਿਖੇ ਕੜਾਹ ਪ੍ਰਸ਼ਾਦ ਦਾ ਨਵਾਂ ਕਾਊਂਟਰ ਤਿਆਰ ਕੀਤਾ ਗਿਆ ਹੈ ਔਰ ਅੱਜ ਉਸ ਦੀ ਆਰੰਭਤਾ ਕੀਤੀ ਗਈ ਹੈ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਦਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ ਕਿ ਮਹਾਂਪੁਰਖਾਂ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖਣ ਔਰ ਜਿਹੜੀਆਂ ਇਹ ਮਹਾਨ ਸੇਵਾਵਾਂ ਸਤਿਗੁਰੂ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀਆਂ ਹਨ, ਉਹ ਕਿਰਪਾ ਰਹਿਮਤ ਦਸ ਕਰਕੇ ਆਪ ਕਰਵਾ ਲੈਣ। ਸਾਰੀ ਸੰਗਤ ਨੂੰ ਦਾਸ ਔਰ ਮਹਾਂਪੁਰਖਾਂ ਨੂੰ ਵਧਾਈ ਦਿੰਦਾ ਹੈ।
ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਅਸਥਾਨ ਗੁਰਦੁਆਰਾ ਟਾਹਲਾ ਸਾਹਿਬ, ਜਿੱਥੇ ਸਾਰਾ ਬਾਬਾ ਦਰਸ਼ਨ ਸਿੰਘ ਜੀ ਸਾਰੀ ਆਪਣੀ ਟੀਮ ਜਿਹੜੀ ਉਹਨਾਂ ਦੇ ਬਾਬਾ ਅਹ ਭਾਈ ਕਸ਼ਮੀਰ ਸਿੰਘ ਪ੍ਰਧਾਨ ਜੀ ਤੇ ਹੋਰ ਸਾਰੇ ਮੈਨੇਜਰ ਸਾਹਿਬ ਵੱਡੇ ਛੋਟੇ ਸਾਰੀ ਟੀਮ ਦੇ ਨਾਲ ਇੱਥੇ ਸੇਵਾਵਾਂ ਨਿਭਾ ਰਹੇ ਨੇ। ਇੱਥੇ ਆਮਦ ਬਹੁਤ ਵੱਧ ਗਈ ਸੰਗਤ ਦੀ। ਬਾਬਾ ਦੀਪ ਸਿੰਘ ਜੀ ਦੀਆਂ ਬਰਕਤਾਂ ਜਿਹੜੀਆਂ, ਕਮਾਈਆਂ ਜਿਹੜੀਆਂ, ਉਹ ਖੁੱਲੀਆਂ ਸੰਗਤ 'ਚ ਵੰਡ ਰਹੇ ਨੇ।
ਉਹ ਸੰਗਤ ਦੀ ਆਮਦ ਨੂੰ ਵੇਖਦੇ ਹੋਏ ਜੋ ਬਾਬਾ ਦਰਸ਼ਨ ਸਿੰਘ ਸਾਰੀ ਟੀਮ ਨੇ ਬੀਬੀ ਕੌਲਾਂ ਭਲਾਈ ਕੇਂਦਰ ਦਾਸਾਂ ਨੂੰ ਇਹ ਸੇਵਾ ਪਹਿਲੇ ਛਬੀਲ ਦੀ ਵੀ ਝੋਲੀ 'ਚ ਪਾਈ ਤੇ ਹੁਣ ਜਿਹੜਾ ਪ੍ਰਸ਼ਾਦ ਦਾ ਇਹ ਸਾਰਾ ਕੈਬਨ ਕਾਊਂਟਰ ਬਣਿਆ, ਇਹ ਸ਼ਾਇਦ ਪਹਿਲਾ ਹੀ ਹੋਏਗਾ। ਸਾਰਾ ਏਸੀ ਕਾਊਂਟਰ ਹੈ ਜੀ, ਜਿਨ੍ਹਾਂ ਨੇ ਅੰਦਰ ਪ੍ਰਸ਼ਾਦ ਵਰਤਾਉਣਾ ਹੈ। ਪੱਖੇ ਵੀ ਲੱਗੇ ਅੰਦਰ, ਏਸੀ ਵੀ ਲੱਗੇ ਹੈ ਤੇ ਸਾਰਾ ਹੋਰ ਵੀ ਚੀਜ਼ਾਂ ਦਾ ਜਿਹੜਾ ਧਿਆਨ ਰੱਖਿਆ ਗਿਆ ਗੁਰੂ ਸਾਹਿਬ ਦੀ ਕਿਰਪਾ ਨਾਲ। ਔਰ ਸੜਕ ਦੀ ਸੇਵਾ ਅਜੇ ਛੇ ਕਮਰੇ ਸਰਾਂ ਦੇ ਸ਼ੁਰੂ ਕੀਤੇ, ਫਿਰ ਵੱਡੀ ਸਰਾਂ, ਜਿਵੇਂ ਜਿਵੇਂ ਬਾਬਾ ਦਰਸ਼ਨ ਸਿੰਘ ਜੀ ਉਹਨਾਂ ਦੇ ਸਾਰੇ ਅੱਗੋਂ ਟੀਮ ਸੇਧ ਦੇਣਗੇ, ਉਸੇ ਤਰ੍ਹਾਂ ਬਾਬਾ ਦੀਪ ਸਿੰਘ ਸਿਰ ਤੇ ਹੱਥ ਰੱਖ ਕੇ ਸੇਵਾ ਲੈਣ।
ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ ਚੀਫ ਖਾਲਸਾ ਦੀਵਾਨ ਦੇ ਦਫ਼ਤਰ ਵਿੱਚ ਪਹੁੰਚਣ ਉੱਤੇ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰਾਂ ਵੱਲੋਂ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ, ਜਿੱਥੇ ਉਹਨਾਂ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਮੀਤ ਪ੍ਰਧਾਨ ਜਗਜੀਤ ਸਿੰਘ, ਆਨਰੇਰੀ ਸਕੱਤਰ ਸਵਿੰਦਰ ਸਿੰਘ ਕੱਥੂਨੰਗਲ, ਐਡੀਸ਼ਨਲ ਆਨਰੇਰੀ ਸਕੱਤਰ ਅਤੇ ਮੁੱਖ ਦਫ਼ਤਰ member incharge Sukhjinder Singh Prince, additional honorary ਸਕੱਤਰ ਜਸਪਾਲ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਕਰਦਿਆਂ ਚੀਫ ਖਾਲਸਾ ਦੀਵਾਨ ਵੱਲੋਂ ਸਿੱਖੀ ਅਤੇ ਸਿੱਖਿਆ ਦੇ ਖੇਤਰ ਵਿੱਚ ਨਿਭਾਈ ਜਾ ਰਹੀ ਅਹਿਮ ਭੂਮਿਕਾ ਦੀ ਭਰਪੂਰ ਸ਼ਲਾਘਾ ਕੀਤੀ ਹੈ। ਮੁਲਾਕਾਤ ਦੌਰਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਚੀਫ ਖਾਲਸਾ ਦੀਵਾਨ ਵੱਲੋਂ ਇੱਕੀ, ਬਾਈ ਅਤੇ ਤੇਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਰਵਾਈ ਜਾਣ ਵਾਲੀ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਦੀ ਸਫਲਤਾ ਲਈ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਹੈ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰਾਂ ਵੱਲੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਚੀਫ ਖਾਲਸਾ ਦੀਵਾਨ ਦੇ ਮੁੱਢਲੇ ਇਤਿਹਾਸ ਦੀ ਕਿਤਾਬ ਭੇਟ ਕਰਦਿਆਂ ਸਨਮਾਨਿਤ ਕੀਤਾ ਗਿਆ।
ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ ਦਮਦਮਾ ਸਾਹਿਬ ਅੰਮ੍ਰਿਤਸਰ ਸੀਗੇ ਤੇ ਅੱਜ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਦਫ਼ਤਰ ਤੁਸੀਂ ਆਓ ਤੇ ਸਾਨੂੰ ਆਸ਼ੀਰਵਾਦ ਦਿਓ, ਤੇ ਨਾਲੇ ਸਾਡੀ ਜਿਹੜੀ ਚੀਫ ਖਾਲਸਾ ਦੀਵਾਨ ਵੱਲੋਂ ਵਰਲਡ ਸਿੱਖ ਐਜੂਕੇਸ਼ਨ ਕਾਨਫਰੰਸ ਹਰ ਦੂਜੇ ਸਾਲ ਬਾਅਦ ਕਰਾਈ ਜਾਂਦੀ ਹੈ, ਜੋ ਇਸ ਸਾਲ ਅਨੰਦਪੁਰ ਸਾਹਿਬ 'ਚ ਹੈ। ਤਾਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਸਾਡਾ ਸਾਡੀ ਬੇਨਤੀ ਹੈ ਤੁਹਾਡੇ ਅੱਗੇ ਕਿ ਸਾਡੇ ਇੱਕ ਪੋਸਟ ਹੁੰਦੀ ਹੈ ਜਿਹੜੀ ਚੇਅਰਮੈਨ ਸਵਾਗਤੀ ਕਮੇਟੀ, ਤੇ ਉਹਨੂੰ ਤੁਸੀਂ ਸਵੀਕਾਰ ਕਰੋ ਤਾਂ ਕਿ ਸਾਡੇ ਜਿਹੜੇ ਕਾਨਫਰੰਸ ਹੈ ਉਹਨੂੰ ਚਾਰ ਚੰਨ ਲੱਗ ਸਕਣ, ਉਹਦੀ ਸ਼ੋਭਾ ਵਧੇ। ਸੋ ਮੈਨੂੰ ਆਸ ਹੈ ਕਿ ਉਹ ਐਕਸੈਪਟ ਕਰ ਲੈਣਗੇ ਸਾਡੀ ਬੇਨਤੀ ਨੂੰ। ਔਰ ਬੈਠੇ ਹਾਂ, ਗੱਲਾਂ ਬਾਤਾਂ ਕੀਤੀਆਂ ਨੇ ਸਾਨੂੰ ਉਹਨਾਂ ਨੇ।
ਕਿਹੜੀ ਡੇਟ ਨੂੰ?
ਇਹ ਅਸੀਂ ਇੱਕੀ, ਬਾਈ, ਤੇਈ ਨਵੰਬਰ ਨੂੰ ਫਿਲਹਾਲ ਰੱਖੀ ਹੋਈ ਹੈ। ਜੇ ਕੋਈ ਥੋੜ੍ਹੀ ਬਹੁਤ ਡੇਟ ਚੇਂਜ ਕਰਨੀ ਪਈ ਤੇ ਫਿਰ ਅਸੀਂ ਦੇਖ ਲਾਂਗੇ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰਾਏ ਦੀ ਅਗਵਾਈ ਵਿੱਚ ਟਰਸਟ ਵੱਲੋਂ Ishan cancer care welfare society ਦੇ ਸਹਿਯੋਗ ਨਾਲ ਛੇ ਸੌ ਅੜਤਾਲੀਵਾਂ ਅੱਖਾਂ ਦਾ ਕੈਂਪ ਜ਼ੀਰਾ ਵਿਖੇ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਅਤੇ ਇਸ ਦਾ ਲਾਹਾ ਲਿਆ। ਇਸ਼ਾਨ ਕੈਂਸਰ ਵੈਲਫੇਅਰ ਸੁਸਾਇਟੀ ਦੇ ਸਤੀਸ਼ ਜੁਨੇਜਾ ਵੱਲੋਂ ਆਪਣੇ ਬੇਟੇ ਇਸ਼ਾਨ ਦੀ ਯਾਦ ਵਿੱਚ ਇਹ ਕੈਂਪ ਇਸ਼ਾਨ ਦੇ ਜਨਮ ਦਿਨ ਮੌਕੇ ਲਗਾਇਆ ਗਿਆ ਤੇ ਉਹਨਾਂ ਵੱਲੋਂ ਜ਼ੀਰਾ ਵਿੱਚ ਇੱਕ ਲੈਬ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਨਾਲ ਜੁੜ ਕੇ ਖੋਲ੍ਹੀ ਗਈ ਅਤੇ ਅੱਗੇ ਵਾਅਦਾ ਕੀਤਾ ਗਿਆ ਕਿ ਇੱਕ ਫਿਜ਼ੀਓਥੈਰੇਪੀ ਸੈਂਟਰ ਅਤੇ ਦੰਦਾਂ ਦਾ ਕਲੀਨਿਕ ਖੋਲ੍ਹਣ ਵਾਸਤੇ ਉਹਨਾਂ ਵੱਲੋਂ ਇੱਕ ਦੁਕਾਨ ਦਿੱਤੀ ਜਾਵੇਗੀ ਅਤੇ ਇਸ ਨੂੰ ਜਲਦ ਹੀ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਇਸ ਮੌਕੇ ਪਰਿਵਾਰ ਵੱਲੋਂ ਇੱਕ ਐਂਬੂਲੈਂਸ ਅਨਮੋਲ ਕਵਾਤਰਾ ਸੁਸਾਇਟੀ ਨੂੰ ਵੀ ਦਿੱਤੀ ਗਈ, ਜੋ ਲੋਕਾਂ ਦੀ ਸੇਵਾ ਵਿੱਚ ਸਮਰਪਿਤ ਕੀਤੀ ਗਈ ਹੈ।
ਡਾਕਟਰ ਐਸ ਪੀ ਸਿੰਘ ਓਬਰਾਏ ਜੀ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਉਹਨਾਂ ਵੱਲੋਂ ਅੱਜ ਇਸ਼ਾਨ ਜੁਨੇਜਾ, ਜੋ ਕਿ ਸਤੀਸ਼ ਜੁਨੇਜਾ ਜੀ ਦਾ ਬੇਟੇ, ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਕੈਂਪ ਉਹਨਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ।
ਤੇ ਕੁਝ ਐਸਪੀ ਓਬਰਾਏ ਸਿੰਘ ਬਾਰੇ ਜਾਣਕਾਰੀ ਦਿਓ ਇਹਨਾਂ ਬਾਰੇ।
ਜੀ, ਡਾਕਟਰ ਐਸ ਪੀ ਸਿੰਘ ਓਬਰਾਏ ਇਹ ਦੁਬਈ ਦੇ ਉੱਘੇ ਕਾਰੋਬਾਰੀ ਨੇ, ਜੋ ਕਿ ਆਪਦੀ ਕਮਾਈ ਦੇ ਵਿੱਚੋਂ ਅਠਾਨਵੇਂ ਪਰਸੈਂਟ ਹਿੱਸਾ ਜਿਹੜਾ ਉਹ ਆਪਦਾ ਸੇਵਾ ਦੇ ਵਿੱਚ ਲਾਉਂਦੇ ਨੇ। ਤੇ ਉਹਨਾਂ ਵੱਲੋਂ ਜਿੱਦਾਂ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਜਿਹੜੀਆਂ ਫਿਰੋਜ਼ਪੁਰ ਜ਼ਿਲ੍ਹੇ ਅੰਦਰ ਜਿਹੜੀਆਂ ਪੰਜ ਲੈਬੋਰਟਰੀਆਂ ਚੱਲ ਰਹੀਆਂ ਹਨ, ਤੇ ਸਤੀਸ਼ ਜੁਨੇਜਾ ਜੀ ਦੇ ਪਰਿਵਾਰ ਵਿੱਚ ਵੱਲੋਂ ਵੀ ਜਿਹੜੀ ਇੱਕ ਲੈਬ ਜੋ ਕਿ ਇਹਨਾਂ ਵੱਲੋਂ ਦੁਕਾਨ ਦਿੱਤੀ ਗਈ ਸੀ, ਉਹ ਵੀ ਜੀਰਾ ਦੇ ਵਿੱਚ ਸੇਵਾ ਚੱਲ ਰਹੀ ਹੈ ਲੈਬੋਰਟਰੀ ਜਿਹੜੀ ਇੱਕ। ਤੇ ਹੁਣ ਵੀ ਜਿਹੜੀ ਆਪਣੇ ਫਿਜ਼ੀਓਥੈਰੇਪੀ ਸੈਂਟਰ ਵੀ ਜਲਦੀ ਇਹਨਾਂ ਦੇ ਸਹਿਯੋਗ ਦੇ ਨਾਲ ਇੱਥੇ ਖੁੱਲ੍ਹ ਰਿਹਾ ਹੈ।
ਇਹ ਬਹੁਤ ਹੀ ਵਧੀਆ ਸੰਸਥਾ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਸਰਦਾਰ ਐਸ ਪੀ ਸਿੰਘ ਜੀ ਓਬਰਾਏ, ਜੋ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ, ਆਪਣੇ ਦੇਸ਼ ਦੇ ਵਿੱਚ ਵੀ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ। ਆਪਣੀ ਇਨਕਮ ਦਾ ਨੱਬੇ ਪਰਸੈਂਟ ਹਿੱਸਾ ਦਾਨ ਵਿੱਚ ਦਿੰਦੇ ਨੇ, ਜੋ ਕਿ ਬਹੁਤ ਵਧੀਆ ਕਦਮ ਹੈ। ਅੱਜ ਜੀਰਾ ਵਿੱਚ ਛੇ ਸੌ ਅਠਤਾਲੀਵਾਂ ਅੱਖਾਂ ਦਾ ਕੈਂਪ ਲਗਾਇਆ ਗਿਆ ਇਸ਼ਾਨ ਜੁਨੇਜਾ ਦੀ ਯਾਦ ਵਿੱਚ। ਸਤੀਸ਼ ਜੁਨੇਜਾ ਜੀ ਨੇ ਨਾਲ ਮਤਲਬ ਉਹਨਾਂ ਦੇ ਸਹਿਯੋਗ ਨਾਲ ਲੱਗਿਆ ਹੈਗਾ, ਜੋ ਕਿ ਬਹੁਤ ਹੀ ਵਧੀਆ ਗੱਲ ਹੈ। ਅਸੀਂ ਉਹ ਬੱਚਾ ਜੋ ਕਿ ਆਪਣੀ ਭਰ ਭਰ ਜਵਾਨੀ ਦੇ ਵਿੱਚ ਚਲਾ ਗਿਆ, ਅਸੀਂ ਉਹਨੂੰ ਜਾਂ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਇਹੋ ਜਿਹੇ ਕੰਮ ਜ਼ਰੂਰ ਕਰਨੇ ਚਾਹੀਦੇ ਆ। ਸਰਬੱਤ ਦਾ ਭਲਾ ਟਰਸਟ ਇੱਥੇ ਲੈਬੋਰਟਰੀ ਵੀ ਚਲਾ ਰਿਹਾ, ਜੋ ਕਿ ਘੱਟ ਰੇਟਾਂ 'ਤੇ ਆਪਣੇ ਟੈਸਟ ਕੀਤੇ ਜਾਂਦੇ ਆ। ਮੈਂ ਸਾਰੇ ਸੰਸਥਾਵਾਂ ਵੱਲੋਂ ਸਰਬ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਧੰਨਵਾਦੀ ਹਾਂ। ਇਸ਼ਾਨ ਕੈਂਸਰ ਕੇਅਰ ਵੈਲਫੇਅਰ ਸੁਸਾਇਟੀ, ਉਹਨਾਂ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਲੋੜਵੰਦ ਲੋਕਾਂ ਨੂੰ ਸਹਾਇਤਾ ਕਰਕੇ ਮਦਦ ਕੀਤੀ ਹੈ ਜੀ।
ਜਿੰਨੇ ਵੀ ਸਾਡੇ ਸੰਸਥਾ ਦੇ ਮੈਂਬਰ ਆ ਜਾਂ ਐਸ ਬੀ ਓਬਰਾਏ ਸਰਬੱਤ ਦੇ ਭਲਾ ਦੇ ਜੋ ਵੀ ਮੈਂਬਰ ਆ, ਉਹਨਾਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹਾਂ। ਜੋ ਆਪਣੇ ਸ਼ਹਿਰ ਦੀਆਂ ਸੰਸਥਾਵਾਂ, ਉਹ ਵੀ ਸਾਡਾ ਸਾਥ ਦੇ ਰਹੀਆਂ, ਅਸੀਂ ਉਹਨਾਂ ਦੇ ਸਾਰੇ ਬਹੁਤ ਧੰਨਵਾਦੀ ਹਾਂ।
ਇਸ਼ਾਨ ਦਾ ਤੁਸੀਂ ਨਾਮ ਜਿੰਦਾ ਰੱਖ ਰਹੇ ਹੋ, ਤੁਹਾਡੇ ਮਨ ਨੂੰ ਕਿੱਦਾਂ ਦੀ ਇਹ ਅਹ, ਲੱਗ ਰਿਹਾ ਕਿ ਕਿਸ ਤਰ੍ਹਾਂ ਦੀ ਤਸੱਲੀ ਮਿਲ ਰਹੀ ਹੈ?
ਸਾਡੇ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਇਸ ਗੱਲ ਦੀ ਵੀ ਚਲੋ ਅਸੀਂ ਆਪਦੇ ਬੱਚੇ ਦਾ ਯਾਦ ਤੱਕ ਅਸੀਂ ਉਹਨੂੰ ਕਰ ਰਹੇ ਹਾਂ। ਇਹ ਕੁਛ ਹੀ ਅਸੀਂ ਕਰ ਸਕਦੇ ਹਾਂ ਜੀ।
ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਕਿੱਦਾਂ ਦਾ ਮਤਲਬ ਲੋਕਾਂ ਦਾ ਵਿਵਹਾਰ ਰਹਿਣਾ ਚਾਹੀਦਾ ਲੋਕਾਂ ਪ੍ਰਤੀ?
ਲੋਕਾਂ ਪ੍ਰਤੀ ਵਧੀਆ ਵਿਵਹਾਰ ਰਹਿਣਾ ਚਾਹੀਦਾ ਜੀ। ਲੋਕੀ ਸਾਡਾ ਸਾਥ ਦੇ ਰਹੇ ਆ ਜੀ, ਐਸੀ ਗੱਲ ਨਹੀਂ। ਲੋਕਾਂ ਦੇ ਨਾਲ ਮਿਲ ਕੇ ਹੀ ਅਸੀਂ ਇਹ ਕਰ ਸਕਦੇ ਹਾਂ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।